ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ ਕੇਂਦਰ ਦੀ ਸਰਕਾਰ ਜਿੱਥੇ ਇੱਕ ਪਾਸੇ ਲਗਾਤਾਰ ਕਸੂਤੀ ਘਿਰਦੀ ਨਜ਼ਰ ਆ ਰਹੀ ਹੈ, ਪਰ ਉੱਥੇ ਦੂਜੇ ਪਾਸੇ ਮੁਸ਼ਕਿਲਾਂ ਭਾਰਤੀ ਜਨਤਾ ਪਾਰਟੀ ਦੀਆਂ ਵੀ ਘੱਟ ਨਹੀਂ ਨੇ। ਭਾਰਤੀ ਜਨਤਾ ਪਾਰਟੀ Punjab ਦੀ ਮੈਂ ਅੱਜ ਗੱਲ ਕਰ ਰਿਹਾ ਔਰ ਇਸ ਪੂਰੇ ਮਸਲੇ ਤੇ ਗੱਲ ਕਰਦੇ ਹੋਏ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਹਾਲਾਤ ਉਹ ਹੋਏ ਪਏ ਨੇ ਕਿ ਆਖਿਰਕਾਰ ਜਾਈਏ ਤੇ ਕਿਹੜੇ ਪਾਸੇ ਜਾਈਏ, ਜਾਂ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ Punjab 'ਚ ਲੀਡਰਾਂ ਦੇ ਹਾਲਾਤ ਉਹ ਨੇ, ਉਹ ਇੱਕ ਗਾਣਾ ਨਾ ਜਿਹੜਾ ਮੇਰੇ ਖਿਆਲ ਨਾਲ ਹੰਸਰਾਜ ਹੰਸ ਸਾਹਿਬ ਦਾ ਗਾਣਾ ਹੈ, ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਸੋ ਉਹ ਹਾਲਾਤ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਹੁੰਦੇ ਜਾ ਰਹੇ, ਔਰ ਖਾਸ ਤੌਰ ਤੇ ਉਹਨਾਂ ਲੀਡਰਾਂ ਦੇ ਜਿਹੜੇ ਅੱਜ ਤੋਂ ਦੋ, ਢਾਈ, ਤਿੰਨ ਸਾਲ, ਚਾਰ ਸਾਲ ਪਹਿਲਾਂ ਜਾਂ ਕਹਿ ਲਓ ਕਿ ਬਾਈ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਚ ਆਏ ਹੈ ਸੋਚ ਕੇ ਕਿ ਬਸ ਹੁਣ ਸਤਾਈ ਚ ਤੇ ਸਾਡੀ ਸਰਕਾਰ ਵੱਟ ਤੇ ਪਈ ਹੈ, ਐ ਪੱਕੀ ਹੈ। ਔਰ ਇਹ ਜੋਸ਼, ਇਹ ਜਿਹੜਾ ਜ਼ੋਰ ਕਹਿ ਲਈਏ, ਇਹ ਸਭ ਤੋਂ ਜ਼ਿਆਦਾ ਹੋਰ ਉਦੋਂ ਉੱਠਿਆ ਜਦੋਂ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਮਾੜਾ ਜਿਹਾ ਵੋਟ ਸ਼ੇਅਰ ਵਧਿਆ ਤੇ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਸਤਾਈ 'ਚ ਤੇ ਅਸੀਂ ਆ ਗਏ ਤੇ ਛਾ ਗਏ, ਬਸ ਆਹੀ ਸਮਝੋ। ਪਰ ਹਾਲਾਤ ਜੋ ਬਣੇ ਨੇ, ਮੈਂ ਅੱਜ ਇਹ ਗੱਲ ਕਿਉਂ ਕਰ ਰਿਹਾ, ਕਿਉਂਕਿ ਬਹੁਤ ਸਾਰੇ ਲੀਡਰ ਭਾਰਤੀ ਜਨਤਾ ਪਾਰਟੀ, ਚਾਹੇ ਉਹ ਟਕਸਾਲੀ ਬੀਜੇਪੀ ਵਾਲੇ ਨੇ, ਚਾਹੇ ਉਹ ਕਹਿ ਲਓ ਕਿ ਨਵੇਂ ਰੰਗੇ ਪੁੱਤੇ ਭਗਵੇ ਰੰਗ ਵਾਲੇ ਲੀਡਰ ਨੇ, ਉਹ ਆਖਿਰਕਾਰ ਬੜੇ ਪਰੇਸ਼ਾਨ ਨੇ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜੋ ਮਸਲੇ ਸਾਹਮਣੇ ਆ ਰਹੇ ਨੇ, ਮਸਲੇ ਇਨ ਦਾ ਸੈਂਸ ਕਿ ਚਾਹੇ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਹੋਵੇ, ਚਾਹੇ ਉਹ ਚੰਡੀਗੜ੍ਹ ਵਾਲਾ ਮਸਲਾ ਹੋਵੇ, ਚਾਹੇ ਉਹ ਬੀਬੀਐਮਬੀ ਦਾ ਮਸਲਾ ਹੋਵੇ, ਯਾਨੀ ਕਿ ਜੋ ਇੱਕ ਕੋਸ਼ਿਸ਼ ਦੋ ਹਜ਼ਾਰ ਚੌਵੀ ਦੇ ਵੋਟ ਸ਼ੇਅਰ ਦੇ ਰਾਹੀਂ ਕਹਿ ਲਈਏ ਕਿ ਗੱਡੀ ਖਿੱਚਣ ਦੀ ਕੀਤੀ ਸੀ ਭਾਰਤੀ ਜਨਤਾ ਪਾਰਟੀ ਨੇ, ਉਹ ਹੁਣ ਸਾਰੀਆਂ ਗੱਡੀਆਂ ਦੀਆਂ ਬ੍ਰੇਕਾਂ ਫੇਲ ਹੁੰਦੀਆਂ ਨਜ਼ਰ ਆ ਰਹੀ ਹੈ, ਕਹਿ ਲਈਏ ਕਿ ਐਕਸੀਡੈਂਟ ਹੁੰਦੀ ਉਹ ਗੱਡੀ ਨਜ਼ਰ ਆ ਰਹੀ ਹੈ। ਬੀਤੇ ਦਿਨ ਨਾ ਇੱਕ ਕੋਰ ਕਮੇਟੀ ਦੀ ਸਵੇਰੇ ਸਵੇਰੇ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਦੇ ਮਸਲੇ ਤੇ ਦੇਖਿਆ ਨਾ ਤੁਸੀਂ, ਜਾਖੜ ਸਾਹਿਬ ਦਾ ਇੱਕ ਟਵੀਟ ਆਇਆ ਔਰ ਉਸ ਤੋਂ ਬਾਅਦ ਤੇ ਲਾਲਾ ਲਾਲਾ ਕਰਾਤੀ, ਲੈ ਬਈ ਜਿਹੜੇ ਮੂੰਹ 'ਚ ਦਹੀਂ ਜਮਾ ਕੇ ਬੈਠੇ ਸੀ ਹੁਣ ਤੱਕ, ਚਾਹੇ ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੇ ਚਾਹੇ ਚੰਡੀਗੜ੍ਹ ਵਾਲੇ ਮਸਲੇ ਤੇ, ਉਹ ਵੀ ਬੋਲ ਪਏ। ਦਰਅਸਲ ਇਹ ਸਾਰੇ ਦੇ ਪਿੱਛੇ ਹੋਇਆ ਕੀ ਕਿ ਕੱਲ ਇੱਕ ਮੀਟਿੰਗ ਹੋਈ, ਕੋਰ ਕਮੇਟੀ ਦੀ ਮੀਟਿੰਗ ਹੋਈ, ਉਹ ਕਾਨਫਰੈਂਸਿੰਗ ਦੇ ਜ਼ਰੀਏ ਹੋਈ। ਕੋਰ ਕਮੇਟੀ ਦੇ ਦੋ ਤਿੰਨ ਮੈਂਬਰਾਂ ਨਾਲ ਮੇਰੀ ਗੱਲ ਹੋਈ ਕੱਲ ਜਦੋਂ ਇਹ ਮੀਟਿੰਗ ਖਤਮ ਹੋਈ। ਉਸ ਤੋਂ ਬਾਅਦ, ਹਾਲਾਂਕਿ ਗੱਲ ਪਰਸੋਂ ਰਾਤੀ ਵੀ ਹੋਈ ਸੀ ਜਦੋਂ ਇਹ ਸਾਰਾ ਮਸਲਾ ਧਿਆਨ ਚ ਆਇਆ, ਜਿਸ ਤੋਂ ਬਾਅਦ ਉਹ ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਪਤਾ ਨਹੀਂ ਹੁਣ ਪਿੰਡਾਂ 'ਚ ਜਾਣਾ ਕਿਵੇਂ ਹੈ। ਇਹ ਗੱਲ ਉਹ ਕਾਂਗਰਸੀ ਪੁਰਾਣੇ ਇੱਕ ਦੋ ਬੰਦਿਆਂ ਨੇ ਮੈਨੂੰ ਕਹੀ ਕਿ ਸਾਨੂੰ ਤੇ ਸਮਝ ਨਹੀਂ ਆ ਰਿਹਾ ਕਿ ਜੀ ਅਸੀਂ ਪਿੰਡਾਂ 'ਚ ਹੁਣ ਵੜਾਂਗੇ ਕਿਵੇਂ। ਦੂਜੀ, ਜਿਹੜੇ ਕੁਝ ਟਕਸਾਲੀ ਲੀਡਰ ਵੀ ਨੇ ਭਾਰਤੀ ਜਨਤਾ ਪਾਰਟੀ ਦੇ, ਦਰਅਸਲ ਉਹ ਵੀ ਨਾਰਾਜ਼ ਰਹੇ ਇਸ ਪੂਰੇ ਮਸਲੇ ਨੂੰ ਲੈ ਕੇ। ਹੁਣ ਬੋਲਦੇ ਨਹੀਂ, ਕਿਉਂਕਿ ਕਈ ਵਾਰ ਅਸੀਂ ਕਹਿ ਦਿੰਦੇ ਆ ਨਾ ਕਿ ਆਮ ਆਦਮੀ ਪਾਰਟੀ ਦੇ ਹੁਕਮ ਦਿੱਲੀੋਂ ਆਉਂਦੇ ਆ, ਪਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਜ਼ਿਆਦਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਸੋਚਣਾ ਪੈਂਦਾ ਕਿ ਦਿੱਲੀੋਂ ਕੋਈ ਮੈਸੇਜ ਆਇਆ ਨਹੀਂ, ਬੋਲੀਏ ਜਾਂ ਨਾ ਬੋਲੀਏ, ਇਨਕਲੂਡਿੰਗ ਪ੍ਰਧਾਨ। ਹੁਣ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਕੋਰ ਕਮੇਟੀ ਦੀ ਮੀਟਿੰਗ 'ਚ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੇ ਇਹ ਗੱਲ ਕਹੀ ਕਿ ਭਾਈ ਕੌਣ ਇਸ ਫੈਸਲੇ ਦੇ ਫੇਵਰ 'ਚ ਹੈ, ਜਰਾ ਇੱਕ ਵਾਰੀ ਪਹਿਲੇ ਉਹ ਆਪਣੀ ਗੱਲ ਦੱਸੇ ਕਿ ਇਸ ਫੈਸਲੇ ਨੂੰ ਲੈ ਕੇ ਸਾਨੂੰ ਲੋਕਾਂ ਸਾਹਮਣੇ ਮੀਡੀਆ 'ਚ ਕਿਵੇਂ ਜਾਣਾ ਚਾਹੀਦਾ, ਫਿਰ ਮੈਂ ਅਗਲੀ ਗੱਲ ਕਰੂੰਗਾ।
ਕੋਈ ਨਹੀਂ। ਪਰ ਇੱਕ ਗਰੁੱਪ ਨਾ ਅੱਜਕੱਲ ਭਾਰਤੀ ਜਨਤਾ ਪਾਰਟੀ ਦੇ ਵੀ ਬਹੁਤ ਸਰਗਰਮ ਹੈ। ਅੰਮ੍ਰਿਤਸਰ ਦਾ ਇੱਕ ਲੀਡਰ ਹੈ ਜਿਹੜਾ ਕਦੇ ਆਪ ਆਪਣੀ ਚੋਣ ਨਹੀਂ ਜਿੱਤਿਆ, ਅੱਜ ਤੱਕ ਨਹੀਂ ਜਿੱਤਿਆ, ਜ਼ਮਾਨਤਾਂ ਜ਼ਬਤ ਹੋਈਆਂ, ਪਰ ਚੂੰਕਿ ਨੈਸ਼ਨਲ ਲੈਵਲ ਤੇ ਸੰਗਠਨ ਚ ਅੱਜਕੱਲ ਵੱਡੀ ਜ਼ਿੰਮੇਵਾਰੀ ਹੈ ਤੇ ਅੱਜਕੱਲ Punjab 'ਚ ਸ਼ਾਇਦ ਹੋ ਸਕਦਾ ਹੈ ਕਿ ਇਸ ਤਰ੍ਹਾਂ ਨਾਲ ਵਿਚਰਿਆ ਜਾ ਰਿਹਾ ਕਿ ਅਗਲਾ ਮੁੱਖ ਮੰਤਰੀ ਦਾ ਚਿਹਰਾ ਹੀ ਉਹ ਲੀਡਰ ਹੈ। ਤੇ ਉਹ ਲੀਡਰ ਨੇ ਕਿਹਾ, ਨਹੀਂ ਨਹੀਂ ਜੀ, ਜਾਓ ਮੀਡੀਆ 'ਚ ਕਹੋ ਕਿ ਜੀ ਆਮ ਆਦਮੀ ਪਾਰਟੀ ਔਰ ਕਾਂਗਰਸ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਝੂਠ ਬੋਲ ਰਿਹਾ ਹੈ। ਤੇ ਜਾਖੜ ਸਾਹਿਬ ਕਹਿੰਦੇ, ਦੱਸੋ ਜੀ ਕੀ ਕਹੀਏ, ਕਿਵੇਂ ਕਹੀਏ? ਨਹੀਂ ਨਹੀਂ ਜੀ, ਉਹ ਬਰਗਲਾ ਰਿਹਾ ਲੋਕਾਂ ਨੂੰ, ਕੋਈ ਏਦਾਂ ਦਾ ਨਹੀਂ, ਇਹਦੇ ਨਾਲ ਫਾਇਦਾ ਹੀ ਹੋਏਗਾ। ਮੈਂ ਉਹ ਲੀਡਰ ਦੀ ਗੱਲ ਕਿਉਂ ਕਰ ਰਿਹਾ? ਕਿਉਂਕਿ ਉਹਦੇ ਨਾਲ ਦੇ ਹੋਰ ਪੰਜ ਸੱਤ ਜਿਹੜੇ ਲੀਡਰ ਨੇ, ਜਿਹੜੇ ਦਿੱਲੀ ਵੀ ਰਹਿੰਦੇ ਆ, ਉਹਨਾਂ ਚੋਂ ਇੱਕ ਲੀਡਰ ਨੇ ਨਾ ਆਰਪੀ ਸਿੰਘ, ਉਹਨਾਂ ਨੇ ਕੱਲ੍ਹ ਇੱਕ ਟਵੀਟ ਵੀ ਕੀਤਾ ਇਸ ਮਸਲੇ ਨੂੰ ਲੈ ਕੇ। ਉਹ ਕਹਿੰਦੇ ਜੀ ਮੈਂ ਚੁਣੌਤੀ ਦੇਣਾ ਆਮ ਆਦਮੀ ਪਾਰਟੀ ਔਰ ਕਾਂਗਰਸ ਔਰ ਅਕਾਲੀ ਦਲ ਦੇ ਲੀਡਰਾਂ ਨੂੰ ਕਿ ਆਓ ਇਸ ਪੂਰੇ ਮਸਲੇ ਤੇ ਮੇਰੇ ਨਾਲ ਬਹਿਸ ਕਰੋ ਕਿ ਇਸ ਪੂਰੇ ਬਿੱਲ ਦੇ ਨਾਲ Punjab ਦੇ ਹੱਕ ਨਹੀਂ ਖੋਏ ਜਾ ਰਹੇ। ਇੱਕ ਪਾਸੇ ਸਫਾਈ ਦੇ ਵਿੱਚ ਕੇਂਦਰ ਸਰਕਾਰ ਕਹਿੰਦੀ ਹੈ ਕਿ ਫਿਲਹਾਲ ਸਾਡੀ ਕੋਈ ਮਨਸ਼ਾ ਨਹੀਂ ਹੈ ਇਸ ਬਿੱਲ ਨੂੰ ਲੈ ਕੇ ਆਉਣ ਦੀ, ਦੂਜੇ ਪਾਸੇ ਬੀਜੇਪੀ ਦੇ ਲੀਡਰ ਚੈਲੰਜ ਕਰ ਰਹੇ ਆ ਕਿ ਆਓ ਮੇਰੇ ਨਾਲ ਬਹਿਸ ਕਰੋ। ਖੈਰ ਉਹ ਵੱਖਰੀ ਗੱਲ ਹੈ, ਉਹਨਾਂ ਨੂੰ ਖੈਰ ਉਹ ਗੱਲ ਕੌਣ ਕਰਦਾ, ਚਲੋ ਅੱਗੇ ਤੋਰੋ। ਖੈਰ ਜਿੱਤਦੇ ਉਹ ਵੀ ਨਹੀਂ ਹੈਗੇ। ਖੈਰ ਮੈਂ ਹੁਣ ਗੱਲ ਕਰ ਰਿਹਾ ਜਿਹੜੀ ਕੱਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਸਾਰਿਆਂ ਨੂੰ ਸੱਪ ਸੁੰਘ ਗਿਆ, ਕੋਈ ਨਹੀਂ ਬੋਲਿਆ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਜੀ ਨਹੀਂ, ਕੇਂਦਰ ਸਰਕਾਰ ਜਾਂ ਅਮਿਤ ਸ਼ਾਹ ਜੀ ਕੋਲ ਜਾ ਕੇ ਮਿਲ ਕੇ ਇਸ ਸਾਰੇ ਮਸਲੇ ਨੂੰ ਹੱਲ ਕੀਤਾ ਜਾਏ। ਪਰ ਮੈਂ ਅੱਜ ਗੱਲ ਕਰ ਕਿਉਂ ਰਿਹਾ, ਹੁਣ ਮੈਂ ਮਸਲੇ ਤੇ ਆਉਣਾ। ਕੋਰ ਕਮੇਟੀ ਨਿਬੜ ਗਈ, ਟਵੀਟ ਆ ਗਿਆ, ਇੱਕ ਦੋ ਲੀਡਰਾਂ ਦੇ ਬਿਆਨ ਆ ਗਏ, ਉਸ ਤੋਂ ਬਾਅਦ ਫਿਰ ਚੁੱਪ ਹੋ ਗਿਆ। ਪਰ ਮੈਂ ਹੁਣ ਇਹ ਗੱਲ ਕਿਉਂ ਕਰ ਰਿਹਾ ਕਿ ਕੱਲ ਦੀ ਮੀਟਿੰਗ ਤੋਂ ਬਾਅਦ ਬਹੁਤੇ ਲੀਡਰ ਜਿਹੜੇ ਨੇ ਉਹ ਤਿਆਰੀ ਕਰ ਚੁੱਕੇ ਨੇ, ਤਿਆਰੀ ਭਾਰਤੀ ਜਨਤਾ ਪਾਰਟੀ ਨੂੰ ਛੱਡਣ ਦੀ। ਪਰ ਹੁਣ ਸਵਾਲ ਵੱਡਾ ਹੈ ਕਿ ਛੱਡਣ ਕਿਵੇਂ? ਜਿਹੜੀ ਬੱਸ ਛੱਡੀ ਸੀ ਉਹ ਤੇ ਗਾਂਹ ਨਿਕਲ ਗਈ। ਉਹ ਕਹਿੰਦੇ ਨਾ ਜਾਣਾ ਮੈਂ ਚੰਡੀਗੜ੍ਹੋਂ ਦਿੱਲੀ ਸੀ, ਬੱਸ ਮੈਂ ਅੰਬਾਲੇ ਛੱਡਤੀ ਇਸ ਕਰਕੇ ਕਿ ਚੱਲ ਬਈ ਠੀਕ ਹੈ, ਇੱਕ ਵੋਲਵੋ ਅੰਮ੍ਰਿਤਸਰ ਵਾਲੇ ਪਾਸੇ ਆਊਗੀ, ਉਹਦੇ ਤੇ ਜਾਊਂਗਾ, ਤੇਜ਼ ਪਹੁੰਚੂਗਾ। ਨਾ ਵੋਲਵੋ ਹੀ ਆਈ ਤੇ ਨਾ ਆਪਣੀ ਉਹ ਬੱਸ ਮਿਲੀ, ਹੁਣ ਹੋ ਗਏ ਚਾਰ ਘੰਟੇ ਲੇਟ, ਦੱਸੋ ਕੀ ਕਰੀਏ। ਸੋ ਉਹ ਹਾਲਾਤ ਉਹਨਾਂ ਕਾਂਗਰਸੀਆਂ ਦੇ, ਪੁਰਾਣੇ ਕਾਂਗਰਸੀਆਂ ਦੇ ਹੋ ਗਏ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਗਏ ਸੀ। ਨਾ ਪਿੰਡਾਂ 'ਚ ਜਾਣ ਜੋਗੇ ਰਹੇ, ਨਾ ਗੱਲ ਕਰਨ ਜੋਗੇ ਰਹੇ। ਹੁਣ ਕਹੀਏ ਤੇ ਕਹੀਏ ਕੀ? ਕੱਲ ਦੀ ਇਸ ਮੀਟਿੰਗ ਤੋਂ ਬਾਅਦ ਖੈਰ ਮੈਂ ਚਲੋ ਨਾਮ ਨਹੀਂ ਲਵਾਂਗਾ, ਇੱਕ ਦੋ ਲੀਡਰਾਂ ਨਾਲ ਮੇਰੀ ਵੀ ਗੱਲ ਹੋਈ, ਉਹ ਕਹਿੰਦੇ ਯਾਰ ਚੰਗਾ ਕੀਤਾ, ਸਮੇਂ ਸਿਰ ਡਿਸੀਜਨ ਤੁਸੀਂ ਵੀ ਲੈ ਲਿਆ, ਇਹ ਤੇ ਮਾੜਾ ਹੀ ਹਾਲ ਹੈ, ਹੋਣਾ ਨਹੀਂ, ਇਹਨਾਂ ਨੂੰ ਸਮਝਾਈਏ। ਮੈਂ ਕਿਹਾ ਜੀ ਸਮਝਾ ਸਮਝਾ ਤੇ ਅਸੀਂ ਵੀ ਥੱਕ ਗਏ, ਕੀ ਕਰੀਏ ਹੁਣ? ਜੇ ਕੇਂਦਰ ਦੀ ਸਰਕਾਰ Punjab ਦੇ ਨਾਲ ਇਹ ਵਿਵਹਾਰ ਕਰੇਗੀ, ਕਹਿੰਦੇ ਜੀ ਸਾਡਾ ਤੇ ਵੱਸ ਹੈ ਨਹੀਂ, ਅਸੀਂ ਤੇ ਹੁਣ ਸੋਚ ਰਹੇ ਹਾਂ ਕਿ ਜਾਂ ਤੇ ਕੋਈ ਨਵਾਂ ਬਦਲ ਹੀ ਆਏ, ਉਸ ਬਦਲ ਚ ਜਾਈਏ। ਸੋ ਇਹ ਤੇ ਚਲੋ ਗੱਲ ਲੀਡਰਾਂ ਦੀ ਹੋ ਗਈ, ਪਰ ਕੁੱਲ ਮਿਲਾ ਕੇ ਮੈਂ ਹੁਣ ਵਾਪਸ ਮਸਲੇ ਤੇ ਆਉਣਾ।
ਭਾਰਤੀ ਜਨਤਾ ਪਾਰਟੀ ਦੇ ਲੀਡਰ ਖਾਸੇ ਪਰੇਸ਼ਾਨ ਨੇ। Punjab ਦੇ ਮਸਲੇ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਠੀਕ ਤਰੀਕੇ ਨਾਲ ਐਡਰੈਸ ਨਹੀਂ ਕਰ ਪਾ ਰਹੀ, ਜਾਂ ਇੱਕ ਗੱਲ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਗਰੁੱਪ 'ਚ ਚੱਲ ਰਹੀ ਹੈ। ਹੁਣ ਮੈਂ ਗਰੁੱਪ ਇਸ ਕਰਕੇ ਕਹਿ ਰਿਹਾ ਕਿ ਸਭ ਤੋਂ ਡਿਸਪਲਿਨਡ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਪਰ ਸ਼ਾਇਦ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ ਕਾਂਗਰਸ 'ਚ ਧੜੇਬਾਜ਼ੀ ਦੀ, ਉਹ ਘੱਟ ਹੈ, ਇੱਥੇ ਜ਼ਿਆਦਾ ਹੈ, ਜੋ ਲੋਕਾਂ ਨੂੰ ਅਜੇ ਨਜ਼ਰ ਨਹੀਂ ਆਉਂਦੀ ਕਿਉਂਕਿ ਸੰਗਠਨ ਹੈ, ਅਗੇਂਸਟ ਕੋਈ ਜਾਂਦਾ ਨਹੀਂ। ਪਰ ਜਿੰਨੇ ਧੜੇ ਇਸ ਪਾਰਟੀ ਦੇ ਵਿੱਚ ਨੇ ਸ਼ਾਇਦ ਕਿਸੇ ਪਾਰਟੀ 'ਚ Punjab 'ਚ ਨਹੀਂ ਹੈਗੇ। ਕਿਉਂ? ਟਕਸਾਲੀ ਪੁਰਾਣੇ ਵਾਲੇ ਲੀਡਰ ਵੀ ਨੇ, ਉਹਨਾਂ ਦੇ ਵੀ ਦੋ ਜਾਂ ਤਿੰਨ ਧੜੇ ਨੇ, ਕੋਈ ਕਾਰਜਕਾਰੀ ਬਣ ਗਿਆ, ਕੋਈ ਰਹਿ ਗਿਆ, ਕਿਨੇ ਪ੍ਰਧਾਨ ਬਣਨਾ ਸੀ, ਕੋਈ ਦਿੱਲੀਓਂ ਚੱਲਦਾ ਹੈ, ਜਿਹੜਾ ਮੈਂ ਜ਼ਿਕਰ ਹੁਣੇ ਕਰਕੇ ਹਟਿਆ, ਜਿਨ੍ਹਾਂ ਨੇ ਮੀਟਿੰਗ 'ਚ ਕਿਹਾ ਨਹੀਂ ਨਹੀਂ ਕਹਿ ਦੋ ਜੀ ਇਹ ਝੂਠ ਫੈਲਾਇਆ ਜਾ ਰਿਹਾ, ਕਿਉਂਕਿ ਉਹਨਾਂ ਨੇ ਤੇ Punjab 'ਚ ਫੇਸ ਕਰਨਾ ਨਹੀਂ। ਫਿਰ ਇੱਕ ਧੜਾ ਉਹ ਹੈ ਜਿਹੜਾ ਨਵੇਂ ਨਵੇਂ ਕਾਂਗਰਸੀ ਜਿਹੜੇ ਸੀ ਪੁਰਾਣੇ, ਮਤਲਬ ਕਾਂਗਰਸੀ ਜਿਹੜੇ ਭਾਜਪਾ 'ਚ ਗਏ ਸੀ। ਸੋ ਧੜੇ ਬਹੁਤ ਨੇ। ਹੁਣ ਬਹੁਤੇ ਲੋਕ ਵਾਪਸੀ ਦਾ ਵਿਚਾਰ ਕਰ ਰਹੇ ਨੇ, ਪਰ ਸਵਾਲ ਵੱਡਾ ਹੈ ਕਿ ਵਾਪਸੀ ਕਰੀਏ ਤੇ ਕਰੀਏ ਕਿੱਥੇ? ਭਾਰਤੀ ਜਨਤਾ ਪਾਰਟੀ ਦੇ ਉਹਨਾਂ ਲੀਡਰਾਂ ਲਈ ਹਾਲਾਤ ਬਹੁਤ ਖਰਾਬ ਹੋਏ ਪਏ। ਚਰਚਾ, ਸੁਗਬੁਗਾਹਟ ਚੰਡੀਗੜ੍ਹ ਚੰਡੀਗੜ੍ਹ ਚ ਚੰਡੀਗੜ੍ਹ ਦੇ ਮਸਲੇ ਤੋਂ ਬਾਅਦ, ਜਾਂ ਕਹਿ ਲਈਏ ਕਿ ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੋਂ ਬਾਅਦ ਹੀ ਸ਼ੁਰੂ ਹੋ ਗਈ ਸੀ ਕਿ ਜਿਹੜੇ Punjab ਦੇ ਇਸ਼ੂਜ਼ ਨੇ ਉਹ ਐਡਰੈਸ ਭਾਰਤੀ ਜਨਤਾ ਪਾਰਟੀ ਨਹੀਂ ਕਰ ਪਾ ਰਹੀ, ਜਾਂ ਤੇ ਲੀਡਰਸ਼ਿਪ ਤੱਕ ਫੀਡਬੈਕ ਠੀਕ ਨਹੀਂ ਜਾ ਰਿਹਾ। ਹੁਣ ਇੱਕ ਵੱਡਾ ਮਸਲਾ ਹੋਰ ਇੱਥੇ ਆਉਂਦਾ, ਜਿਹੜੇ ਲੀਡਰ ਇਹ ਕਹਿ ਰਹੇ ਨੇ ਕਿ ਕਰੀਏ ਤੇ ਕਰੀਏ ਕੀ, ਇਹ ਬਿੱਲ ਜਦੋਂ ਵਿਧਾਨ ਸਭਾ ਦੇ ਵਿੱਚ ਜਾਂ ਲੋਕ ਲੋਕ ਸਭਾ ਦੇ ਵਿੱਚ ਜਦੋਂ ਆਣਾ ਪਾਰਲੀਮੈਂਟ 'ਚ, ਉਸ ਤੋਂ ਪਹਿਲਾਂ ਕੈਬਨਿਟ ਨੇ ਵੀ ਪਾਸ ਕੀਤਾ ਹੋਣਾ। ਜੇ ਕੈਬਨਿਟ ਨੇ ਪਾਸ ਕੀਤਾ ਤੇ ਕੀ ਉਸ ਕੈਬਨਿਟ ਦੇ ਵਿੱਚ ਰਵਨੀਤ ਬਿੱਟੂ ਸੀ ਜਾਂ ਨਹੀਂ ਸੀ? ਜਿਹੜਾ ਜੇ ਕਹਿ ਰਹੇ ਨੇ ਕਿ ਕੋਈ ਮਨਸ਼ਾ ਨਹੀਂ ਹੈ ਜੀ, ਝੂਠ ਫੈਲਾਇਆ ਜਾ ਰਿਹਾ, ਬਿੱਟੂ ਕਹਿ ਰਿਹਾ, ਯਾਨੀ ਕਿ ਬਿੱਟੂ ਦਿੱਲੀ ਵਾਲੀ ਲਾਈਨ ਟੋ ਕਰ ਰਿਹਾ ਹੈ। ਇਹ ਠੀਕ ਉਸੇ ਤਰ੍ਹਾਂ, ਮੈਂ ਪਹਿਲਾਂ ਵੀ ਕਿਹਾ ਸੀ ਇੱਕ ਗੱਲ, ਇਹ ਠੀਕ ਉਸੇ ਤਰ੍ਹਾਂ ਹੈ ਜਦੋਂ ਖੇਤੀ ਕਾਨੂੰਨ ਆਏ ਉਦੋਂ ਹਰਸਿਮਰਤ ਕੌਰ ਬਾਦਲ ਕੈਬਨਿਟ 'ਚ ਸੀਗੇ, ਲਗਾਤਾਰ ਵਿਰੋਧ ਹੋਇਆ ਕਿ ਉਦੋਂ ਤੁਸੀਂ ਕੀ ਕੀਤਾ, ਵਿਰੋਧ ਕਿਹਨੇ ਕੀਤਾ? ਰਵਨੀਤ ਬਿੱਟੂ ਨੇ ਜੰਤਰ ਮੰਤਰ ਤੇ ਬਹਿ ਕੇ। ਵਿਰੋਧ ਕਿਹਨੇ ਕੀਤਾ? ਆਮ ਆਦਮੀ ਪਾਰਟੀ ਨੇ। ਪਰ ਅੱਜ ਉਹੀ ਰਵਨੀਤ ਬਿੱਟੂ ਜਦੋਂ ਇਹ ਬਿੱਲ ਆਇਆ ਕੀ ਕੈਬਨਿਟ 'ਚ ਸੀਗੇ ਜਾਂ ਉਹਨਾਂ ਤੋਂ ਪਹਿਲੇ ਦਾ ਸੀ? ਇਹ ਜਵਾਬ ਰਵਨੀਤ ਬਿੱਟੂ ਨੂੰ ਦੇਣਾ ਚਾਹੀਦਾ ਔਰ Punjab ਦੇ ਲੋਕਾਂ ਨੂੰ ਰਵਨੀਤ ਬਿੱਟੂ ਤੋਂ ਜਵਾਬ ਲੈਣਾ ਚਾਹੀਦਾ ਕਿ ਜਦੋਂ ਚੰਡੀਗੜ੍ਹ ਵਾਲਾ ਇਹ ਬਿੱਲ ਕੈਬਨਿਟ 'ਚ ਪਾਸ ਹੋਇਆ ਪਾਰਲੀਮੈਂਟ 'ਚ ਆਉਣ ਦੇ ਲਈ, ਉਦੋਂ ਬਿੱਟੂ ਅੰਦਰ ਸੁੱਤੇ ਪਏ ਸੀ ਜਾਂ ਜੋ ਹੁਕਮ ਮੇਰੇ ਆਕਾ? ਇਹ ਵੱਡਾ ਸਵਾਲ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਇਸ ਵੇਲੇ ਬੜੀ ਕਸੂਤੀ ਫਸੀ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰ ਰਾਹ ਲੱਭ ਰਹੇ ਹੈ ਕਿ ਕਿਵੇਂ ਬਾਹਰ ਨਿਕਲੀਏ, ਔਰ ਖਾਸ ਤੌਰ ਤੇ ਨਵੇਂ ਵਾਲੇ ਕਾਂਗਰਸੀ, ਜਿਹੜੀ ਮੁੱਖ ਮੰਤਰੀ ਨਹੀਂ ਕਹਿੰਦੇ ਕਿ ਜਿਹੜੀ ਕਾਂਗਰਸ ਵਾਲੀ ਜਿਹੜੀ ਭਾਜਪਾ ਹੈ, ਉਹ ਦਰਅਸਲ ਸਾਰੇ ਪਰੇਸ਼ਾਨ ਨੇ। ਹੁਣ ਸਵਾਲ ਵੱਡਾ ਹੈ ਕਿ ਔਨ ਸੀਰੀਅਸ ਨੋਟ ਕਿ ਆਖਿਰਕਾਰ ਉਸ ਲੀਡਰਸ਼ਿਪ ਨੂੰ ਹੁਣ Punjab ਦੀਆਂ ਵਿਧਾਨ ਸਭਾ ਸਤਾਈ ਦੀਆਂ ਚੋਣਾਂ 'ਚ ਲੋਕ ਰਿਸਪੌਂਸ ਕਿਵੇਂ ਕਰਨਗੇ? ਇੱਕ ਦੂਜਾ ਕਿ ਜੋ ਲੋਕ ਦਿੱਲੀ ਲੌਬੀ ਤੋਂ ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਉਸ ਤਰ੍ਹਾਂ ਦੀ ਵਰਕਿੰਗ ਕਰ ਰਹੇ ਨੇ ਕਿ ਉਹਨਾਂ ਨੂੰ Punjab ਦੀ ਸਮਝ ਹੈ?
ਕੀ ਉਹ ਲੋਕ Punjab ਨੂੰ ਓਨਾ ਸਮਝਦੇ ਹੈ? ਕੀ ਉਹ ਲੋਕ Punjab ਦੇ ਲੋਕਾਂ 'ਚ ਵਿਚਰ ਸਕਦੇ ਹੈ ਬਿਨਾਂ ਸਿਕਿਉਰਿਟੀ ਤੋਂ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਔਰ ਮੈਂ ਬੜੀ ਛੋਟੀ ਵੀਡੀਓ ਇਸ ਕਰਕੇ ਪਾ ਰਿਹਾ ਕਿ ਮੇਰੇ ਕੋਲ ਅੱਜ ਹੋਰ ਕਈ ਲੀਡਰਾਂ ਨੇ ਗੱਲ ਕਰਨੀ ਹੈ, ਉਹ ਸਾਰੀ ਸਥਿਤੀ ਪਿਕਚਰ ਕਲੀਅਰ ਕਰਨਗੇ ਕਿ ਅਸੀਂ ਅੱਗੇ ਫੈਸਲਾ ਲੈਣਾ ਕੀ ਹੈ। ਉਹਨਾਂ ਦੀ ਅੱਜ ਗੁਪਚੁਪ ਤਰੀਕੇ ਨਾਲ ਕੁਛਾਂ ਦੀ ਮੀਟਿੰਗ ਵੀ ਹੈ, ਕੁਝ ਮਿਲ ਰਹੇ ਨੇ, ਕੁਝ ਜਿਹੜੇ ਨੇ ਉਹ ਫੋਨ ਤੇ ਗੱਲਾਂ ਬਾਤਾਂ ਕਰ ਰਹੇ ਨੇ, ਤੇ ਮੈਨੂੰ ਲੱਗਦਾ ਕੱਲ ਤੱਕ ਇਸ ਪੂਰੇ ਮਸਲੇ ਤੇ ਤੁਹਾਨੂੰ ਡਿਟੇਲ ਰਿਪੋਰਟ ਦੂੰਗਾ ਕਿ ਆਖਿਰਕਾਰ ਹੁਣ ਪੱਕ ਕੀ ਰਿਹਾ ਭਾਰਤੀ ਜਨਤਾ ਪਾਰਟੀ 'ਚ। ਪਰ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਦੀਆਂ ਮੁਸ਼ਕਿਲਾਂ ਫਿਲਹਾਲ ਵਧੀਆਂ ਹੋਈਆਂ ਨੇ। ਉਹ ਜਿਹੜੇ ਕਹਿੰਦੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਉਹ ਹਾਲਾਤ ਫਿਲਹਾਲ ਨਜ਼ਰ ਨਹੀਂ ਆ ਰਹੇ। ਪਰ ਕੁੱਲ ਮਿਲਾ ਕਰਕੇ Punjab ਦੇ ਹਿੱਤਾਂ ਦੀ ਗੱਲ ਜੇ ਭਾਰਤੀ ਜਨਤਾ ਪਾਰਟੀ, ਹਾਂ, ਇੱਕ ਗੱਲ ਹੋਰ ਮੈਂ ਇੱਥੇ ਕਰੂੰਗਾ, ਜੇ ਕੇਂਦਰ ਸੇ ਇਸ ਫੈਸਲੇ ਦੇ ਖਿਲਾਫ ਕੁਝ ਲੀਡਰ ਇਕੱਠੇ ਹੋ ਕੇ ਰਿਜ਼ਾਈਨ ਦੇ ਦਿੰਦੇ ਉਸੇ ਦਿਨ, ਤੇ ਸ਼ਾਇਦ ਉਹਨਾਂ ਦੀ ਸਿਆਸਤ ਠੀਕ ਹੋ ਜਾਣੀ ਸੀ। ਪਰ ਅੱਜ ਉਹੀ ਲੀਡਰ ਜਦੋਂ ਉੱਥੋਂ ਇੱਕ ਪਰਚਾ ਬਣ ਕੇ ਆ ਗਿਆ, ਉਹਨੂੰ ਪੜਤਾ, ਉਸ ਤੋਂ ਬਾਅਦ ਹੁਣ ਲੋਕ ਯਕੀਨ ਨਹੀਂ ਕਰਨਗੇ। ਉਹ ਹੁਣ ਕਸੂਤੇ ਹੋਰ ਫਸ ਗਏ ਨੇ ਕਿ ਹੁਣ ਤੇ ਇੱਕ ਝੂਠ ਆਇਆ, ਉਹਨੂੰ ਲੁਕਾਉਣ ਦੇ ਲਈ ਚਾਰ ਝੂਠ ਬੋਲਣੇ ਪਏ, ਔਰ ਉਸ ਤੋਂ ਬਾਅਦ ਹੁਣ ਕਰੀਏ ਤੇ ਕਰੀਏ ਕੀ, ਲੋਕਾਂ ਨੂੰ ਤੇ ਸਾਰਾ ਕੁਝ ਪਤਾ ਲੱਗ ਹੀ ਜਾਣਾ। ਸੋ ਮੈਨੂੰ ਲੱਗਦਾ ਕਿ ਦੋ ਤਿੰਨ ਦਿਨਾਂ ਤੱਕ ਬੀਜੇਪੀ ਦੇ ਅੰਦਰੋਂ ਬਹੁਤ ਕੁਝ ਨਿਕਲਣ ਵਾਲਾ, ਮਤਲਬ ਨਿਕਲਣ ਵਾਲਾ ਇਨ ਦਾ ਸੈਂਸ ਕਿ ਬਹੁਤ ਕੁਝ ਪੱਕ ਰਿਹਾ, ਉਬਾਲਾ ਆ ਰਿਹਾ ਤੇ ਇਹ ਕੁਝ ਬਾਹਰ ਨਿਕਲੇਗਾ, ਉਹ ਜਾਣਕਾਰੀ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਪਰ ਫਿਲਹਾਲ ਖਲਬਲੀ ਮਚ ਚੁੱਕੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।